ਬੀਤੇ ਦਿਨੀ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਏ ਗੈਂਗਸਟਰ ਸੰਦੀਪ ਮਸੀਹ ਦੇ ਪਿਤਾ ਨੇ ਕਿਹਾ ਕਿ ਉਹਨਾਂ ਨੂੰ ਨਹੀਂ ਪਤਾ ਕਿ ਉਹਨਾਂ ਦਾ ਪੁੱਤਰ ਕੀ ਕਰਦਾ ਸੀ। ਉਹਨਾਂ ਨੂੰ ਤੇ ਕੇਵਲ ਇੰਨਾ ਪਤਾ ਹੈ ਕਿ ਉਹਨਾਂ ਦਾ ਪੁੱਤਰ ਆਪਣੀ ਸਲੂਨ ਦੀ ਦੁਕਾਨ ਚਲਾਉਂਦਾ ਸੀ ਅਤੇ ਨਸ਼ਾ ਕਰਦਾ ਸੀ। ਉਸ ਦਾ ਇੱਕ ਸਾਥੀ ਸੀ ਜੋ ਉਸ ਨੂੰ ਆਪਣੇ ਨਾਲ ਲੈ ਕੇ ਜਾਂਦਾ ਸੀ। ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਦੇ ਪੁੱਤ ਦਾ ਐਨਕਾਊਂਟਰ ਹੋਇਆ ਹੈ। ਉਹਨਾਂ ਕਿਹਾ ਕਿ ਮੇਰੇ ਦੋ ਬੇਟੇ ਨੇ ਔਰ ਦੋਨੋਂ ਹੀ ਆਪਣੀ ਦੁਕਾਨ ਚਲਾਉਂਦੇ ਸੀ, ਪਰ ਸੰਦੀਪ ਕਿੰਨਾ ਰਾਵਾਂ ਤੇ ਚੱਲ ਪਿਆ, ਉਹਨਾਂ ਨੂੰ ਇਸ ਬਾਰੇ ਕੋਈ ਗਿਆਨ ਨਹੀਂ ਸੀ।
ਮੇਰਾ ਨਾਮ ਬਾਜਮ ਸੀ ਜੀ। ਮੇਰੇ ਕਾਕੇ ਦੋ ਜੀ, ਇੱਕ ਨਾ ਸੁਨੀਲ, ਇੱਕ ਪਿਸਰਿਆ। ਭਾਈ, ਸਾਨੂੰ ਤਾਂ ਪਤਾ ਹੀ ਕੋਈ ਨਹੀਂ, ਇਹਦੀ ਜਾਣਕਾਰੀ ਨਹੀਂ ਹੈਗੀ ਗੱਲ ਗੱਲ ਬਾਰੇ।
ਪਰ ਉਹਨੇ 13 ਤਰੀਕ ਨੂੰ ਇੱਕ ਡੇਰਾ ਬਾਬਾ ਨਾਨਕ ਦੇ ਬੰਦੇ ਕੋਲ 10 ਲੱਖ ਰੁਪਈਆ ਮੰਗਿਆ, ਉੱਤੇ ਗੋਲੀ ਵੀ ਚਲਾਈ।
ਨਹੀਂ ਭਾਈ, ਸਾਨੂੰ ਪਤਾ ਭਾਜੀ, ਰਿਕਾਰਡ ਬਿਲਕੁਲ ਠੀਕ ਠਾਕ ਹੈ, ਕੋਈ ਗੱਲਬਾਤ ਨਹੀਂ, ਸਾਨੂੰ ਪਤਾ ਹੀ ਕੋਈ ਨਹੀਂ ਇਹਦਾ ਜੀ। ਸਲੂਨ ਦਾ ਕੰਮ ਕਰਦਾ ਜੀ। ਪਤਾ ਨਹੀਂ ਨਸ਼ਾ ਪਤਾ ਖਾਂਦਾ, ਸਾਨੂੰ ਪਤਾ ਨਹੀਂ, ਨਸ਼ਾ ਪਤਾ ਖਵਾ ਕੇ ਨਾਲ ਲੈ ਗਿਆ, ਸਾਨੂੰ ਤੇ ਗੱਲ ਦਾ ਪਤਾ ਹੀ ਨਹੀਂ।
ਕੌਣ ਲੈ ਗਿਆ ਸੀ?
ਇੱਥੇ ਫੋਕਲ ਪਿੰਡ ਤੋਂ ਮੁੰਡਾ ਸੱਬਾ ਸੱਬਾ ਵਾ ਕੋਈ, ਉਹ ਨਾਲ ਬਾਹਰ ਕੇ ਲੈ ਗਿਆ। ਸਾਨੂੰ ਪਤਾ ਕਿੱਥੇ ਖੜਿਆ ਵਾ, ਕੀ ਕੀਤਾ ਉਹਨੇ, ਕੀ ਕਰਦੇ ਨੇ। ਇਹ ਸਾਡੇ ਘਰ ਨਹੀਂ ਆਉਂਦਾ ਉਹ। ਬਾਹਰ ਬਾਹਰ ਯਾਰੀ ਦੋਸਤੀ ਰੱਖਦੇ, ਸਾਨੂੰ ਨਹੀਂ ਪਤਾ ਭਾਜੀ, ਸਾਨੂੰ ਤਾਂ ਫੌਜੀ ਦਾ ਵੀ ਨਹੀਂ ਪਤਾ ਅਜੇ ਤੱਕ। ਨਹੀਂ, ਮੈਂ ਦਿਹਾੜੀ ਲਾਉਣ ਗਿਆ, ਦਿਹਾੜੀ ਲਾਉਂਦਾ ਭੱਜਾਂ ਧਰਮਕੋਟੋਂ ਤੇ ਇਹਨਾਂ ਸੱਦਿਆ ਵਾ ਭਾਜੀ ਹੋਣਾ ਘਰ।
ਅੱਛਾ, ਤੇ ਤੁਹਾਨੂੰ ਪਤਾ ਨਹੀਂ ਲੱਗਾ ਵੀ ਤੁਹਾਡੇ ਮੁੰਡੇ ਨੇ ਪੁਲਿਸ ਤੇ ਗੋਲੀ ਚਲਾਈ ਤੇ ਪੁਲਿਸ ਨੇ ਵੀ ਉਹਨਾਂ ਤੇ ਚਲਾਈ?
ਨਹੀਂ ਸਾਨੂੰ ਪਤਾ ਲੱਗਾ ਜੀ।
ਕਿੰਨੇ ਚਿਰ ਤੋਂ ਸਲੂਨ ਦਾ ਕੰਮ ਕਰਦਾ ਸੀ?
ਉਹਨੂੰ ਹੋਏਗਾ ਨਹੀਂ 10 12 ਸਾਲ ਜੀ। ਦੁਕਾਨ ਤੇ ਵੀ ਆਉਂਦਾ ਸੀ, ਦੁਕਾਨ ਖੋਲਦਾ ਵੀ ਆਉਂਦਾ, ਘਰ ਵੀ ਆਉਂਦਾ ਸੀ, ਫਤਿਹਗੜ੍ਹ ਵੀ ਦੁਕਾਨ ਤੇ ਆਉਂਦਾ ਸੀ। ਸਾਨੂੰ ਤਾਂ ਪਤਾ ਨਹੀਂ ਭਾਈ, ਕੋਈ ਸੋਰਸ ਬਾਦ ਨਹੀਂ ਨਾ ਪਤਾ ਹੀ ਹੈ।